ਯੁੱਧ ਨਸ਼ਿਆਂ ਵਿਰੁੱਧ ਤਹਿਤ ਅੰਮ੍ਰਿਤਸਰ ਦਿਹਾਤੀ ਵਿਖੇ ਬਾਬਾ ਬਕਾਲਾ ਇਲਾਕੇ ਦੇ ਵਿੱਚ ਏਡੀਜੀਪੀ ਐਮਐਫ ਫਾਰੂਕੀ ਵੱਲੋਂ ਦਿਹਾਤੀ ਐਸਐਸਪੀ ਮਨਿੰਦਰ ਸਿੰਘ ਅਤੇ ਡੀਆਈਜੀ ਸਤਿੰਦਰ ਸਿੰਘ ਨਾਲ ਮਿਲ ਨਸ਼ਾ ਤਸਕਰਾਂ ਦੇ ਖਿਲਾਫ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚੱਲਦਿਆਂ 150 ਦੇ ਕਰੀਬ ਪੁਲਿਸ ਮੁਲਾਜ਼ਮ ਅਤੇ ਆਲਾ ਅਧਿਕਾਰੀਆਂ ਨੂੰ ਨਾਲ ਲੈ ਕੇ ਨਸ਼ਾ ਤਸਕਰਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਏਡੀਜੀਪੀ ਐਮਐਫ ਫਾਰੂਕੀ ਨੇ ਕਿਹਾ ਕਿ ਉਹਨਾਂ ਨਸ਼ੇ ਦੇ ਧੰਦੇ ਕਰਨ ਵਾਲਿਆਂ ਖਿਲਾਫ ਪੁਲਿਸ ਵੱਲੋਂ ਬੜੀ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਆਪਰੇਸ਼ਨ ਚੱਲ ਰਿਹਾ ਪੂਰੇ ਪੰਜਾਬ 'ਚ। 1 ਮਾਰਚ ਤੋਂ ਇਹ ਸ਼ੁਰੂ ਹੋਇਆ ਆਪਰੇਸ਼ਨ। ਇੱਕ ਯੁੱਧ ਹੈਗਾ ਨਸ਼ਿਆਂ ਵਿਰੁੱਧ। ਜਿਸ ਤਰੀਕੇ ਨਾਲ ਪੂਰਾ ਸਮਾਜ ਪਰੇਸ਼ਾਨ ਹੈ, ਨਸ਼ੇ ਦੇ ਇਹ ਤਸਕਰ ਜਿਹੜੇ ਕਾਰੋਬਾਰੀ ਨੇ, ਜਿਸ ਤਰੀਕੇ ਨਾਲ ਸਮਾਜ ਨੂੰ ਹਨੇਰੀ ਗਰਦ ਵਿੱਚ ਧਕੇਲ ਰਹੇ ਨੇ, ਇਹਨਾਂ ਦੇ ਖਿਲਾਫ ਸਰਕਾਰ ਵੱਲੋਂ ਵੀ ਤੇ ਪੰਜਾਬ ਪੁਲਿਸ ਵੱਲੋਂ ਇੱਕ ਯੁੱਧ ਛੇੜਿਆ ਗਿਆ ਹੋਇਆ। ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਪ੍ਰਾਪਤੀਆਂ ਹੈਗੀਆਂ, ਆਪਾਂ 92 ਪਰਚੇ ਜਿਹੜੇ ਹੈਗੇ, 92 ਪਰਚੇ ਜਿਹੜੇ ਹੈਗੇ ਉਹ ਦਰਜ ਕੀਤੇ ਹੈਗੇ ਤੇ 174 ਬੰਦੇ ਇਹਦੇ ਵਿੱਚ ਅਰੈਸਟ ਹੋਏ ਨੇ। ਇਹ ਤੋਂ ਇਲਾਵਾ 50 ਕਿਲੋ ਹੈਰੋਇਨ, 50 ਕਿਲੋ ਹੈਰੋਇਨ ਜਿਹੜੀ ਹੈਗੀ ਉਹ ਇਹਦੇ ਵਿੱਚ ਬਰਾਮਦਗੀ ਹੋਈ ਹੈ ਤੇ 10 ਪਿਸਟਲ ਬਰਾਮਦ ਹੋਏ ਨੇ। ਇਹ ਤੋਂ ਇਲਾਵਾ ਦੂਜੀ ਹੋਰ ਦੀਗਰ ਨਸ਼ੇ ਵਾਲੀ ਚੀਜ਼ਾਂ ਬਰਾਮਦ ਹੋਈਆਂ, ਜਿੱਦਾਂ ਅਫੀਮ 250 ਗ੍ਰਾਮ ਬਰਾਮਦ ਹੋਈ ਹੈ, ਬਾਕੀ ਹੋਰ ਚੀਜ਼ਾਂ ਨੇ। ਤੇ ਇਹ ਆਪਾਂ ਇੱਕ ਮੈਸੇਜ ਦੇਣਾ ਚਾਹੁੰਦੇ ਹੈਗੇ ਸਮਾਜ ਨੂੰ ਤੇ ਖਾਸ ਤੌਰ ਤੇ ਜਿਹੜੇ ਮਾੜੇ ਅਨਸਰ ਨੇ, ਇਹ ਤਸਕਰ ਜਿਹੜੇ ਸਮਾਜ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਕਿ ਆਪਾਂ ਇਸ ਯੁੱਧ ਵਿੱਚ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਆਪਾਂ ਛੱਡਾਂਗੇ ਨਹੀਂ। ਜੋ ਵੀ ਸਮਾਜ ਨੂੰ ਬਰਬਾਦ ਕਰੂਗਾ, ਉਹ ਆਪਣੇ ਅੰਜਾਮ ਤੱਕ ਪਹੁੰਚੂਗਾ। ਇਹ ਪੂਰੇ ਪੰਜਾਬ 'ਚ ਚੱਲ ਰਿਹਾ ਹੈਗਾ, ਪੂਰਾ ਪੰਜਾਬ ਇਹਦੇ ਵਿੱਚ ਇਸ ਵੇਲੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ ਤੇ ਲਗਾਤਾਰ ਆਪਾਂ ਇਹਦੇ ਵਿੱਚ ਕਰ ਰਹੇ ਹੈਗੇ ਕਾਰਵਾਈਆਂ। ਅੱਜ ਇਹ ਤੋਂ ਇਲਾਵਾ ਜਿਹੜੇ ਖਾਸ ਤੌਰ ਤੇ ਸਮਗਲਰ ਹੈਗੇ ਨੇ, ਜਿਨ੍ਹਾਂ ਨੇ ਸਮਗਲਿੰਗ ਦੀ ਜਿਹੜੀ ਰਾਸ਼ੀ ਤੋਂ, ਜਿਹੜੀ ਕਮਾਈ ਤੋਂ ਆਪਣੇ ਘਰ ਬਣਾਏ ਨੇ, ਨਜਾਇਜ਼ ਥਾਵਾਂ ਤੇ ਕਬਜ਼ਾ ਕੀਤਾ ਹੋਇਆ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਆਪਾਂ ਕਰ ਰਹੇ ਹੈਗੇ। ਜਿੱਦਾਂ ਅੱਜ ਖਿਲਜੀਆਂ ਪੁਲਿਸ ਸਟੇਸ਼ਨ 'ਚ ਪੋਰਸੀ ਰਾਜਪੂਤਾ ਜਿਹੜਾ ਪਿੰਡ ਹੈਗਾ, ਉਹਦੇ ਵਿੱਚ ਇੱਕ ਪਰਿਵਾਰ ਜਿਹੜਾ ਪੂਰੇ ਪਰਿਵਾਰ 'ਚ ਬਹੁਤ ਵੱਡੇ ਨੰਬਰ 'ਚ ਪਰਚੇ ਦਰਜ ਹੈਗੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈਗੀ ਤੇ ਇੱਕ ਡਿਮੋਲੀਸ਼ਨ ਕਰਾਇਆ ਗਿਆ ਹੋਇਆ।